ਹਾਂਜੀ ਵੀਰ, ਅੱਜ ਤੁਸੀਂ ਇੱਥੇ ਉਚੇਚੇ ਤੌਰ ਤੇ ਚੌਂਦੇ ਦੇ ਵਿੱਚ ਪਹੁੰਚੇ ਹੋ, ਕੀ ਮਕਸਦ ਨੂੰ ਲੈ ਕੇ? ਔਰ ਮੈਂ ਦੇਖ ਰਿਹਾ ਕਿ ਸਾਰੇ ਲੋਕਾਂ ਦੇ ਹੱਥਾਂ ਦੇ ਵਿੱਚ ਬੂਟੇ ਨੇ ਔਰ ਬੜੇ ਡਿਫਰੈਂਟ ਤਰ੍ਹਾਂ ਦੇ ਬੂਟੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਬੜਾ ਹੀ ਵਡਭਾਗਾ ਦਿਨ ਆ, ਅਸੀਂ ਮਲੇਰਕੋਟਲੇ ਦੇ ਨੇੜੇ ਪਿੰਡ ਚੌਂਦਾ ਦੀ ਧਰਤੀ 'ਤੇ ਖੜ੍ਹੇ ਹਾਂ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ ਸਵਰਗੀ ਸਰਦਾਰ ਬਚਨ ਸਿੰਘ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਵੀਰ ਰੌਕੀ ਢੀਂਡਸਾ ਜੀ ਅਤੇ ਡਾਕਟਰ ਸਾਹਿਬ ਗੁਰਪ੍ਰੀਤ ਕੌਰ ਢੀਂਡਸਾ ਜੀ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹਨਾਂ ਦੀ ਨਿੱਜੀ ਜਗ੍ਹਾ ਦੇ ਵਿੱਚ ਅਸੀਂ ਇੱਕ harbal ਗਾਰਡਨ ਨੂੰ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਪੂ ਜੀ ਦੀ ਜਿਹੜੀ ਕੁਦਰਤੀ ਯਾਦਗਾਰ ਸਥਾਪਿਤ ਕਰਨ ਦੀ ਇੱਕ ਕੋਸ਼ਿਸ਼ ਕਰ ਰਹੇ ਹਾਂ। ਦੇਖੋ ਬਈ, ਦੇਖ ਰਹੇ ਹੋ ਬਈ ਹਰ ਇੱਕ ਬੂਟੇ ਦੇ ਨਾਲ ਅਸੀਂ ਜਿਹੜੀ ਇੱਕ ਤੁਸੀਂ ਦੇਖੋਗੇ ਬਈ ਇੱਕ ਤਖਤੀ ਆ, ਤਾਂ ਕਿ ਆਇਡੈਂਟੀਟੀ ਦਿੱਤੀ ਗਈ ਆ ਹਰ ਬੂਟੇ ਨੂੰ। ਹਰ ਬੂਟਾ ਗੁਣਕਾਰੀ ਆ। ਤਕਰੀਬਨ 50 ਕਿਸਮ ਦੇ ਜਿਹੜੇ ਗੁਣਕਾਰੀ ਪੌਦੇ ਆ, harbal plants ਆ, ਉਹ ਇੱਕ ਜਗ੍ਹਾ ਦੇ ਵਿੱਚ ਲੱਗਣਗੇ। ਪਰਿਵਾਰ ਦਾ ਬਹੁਤ ਹੀ ਇੱਕ ਇਹ ਵਡਮੁੱਲੀ ਦੇਣ ਆ, ਕਿਉਂਕਿ ਇਹ ਕਿਸੇ ਪੱਖੋਂ ਵੀ ਇਕਨੋਮਿਕਲੀ ਬੂਟੇ ਨਹੀਂ ਹੈਗੇ। ਆਪਾਂ ਇਹਦੇ 'ਚੋਂ ਕੁਛ ਵੀ ਪ੍ਰੋਫਿਟ ਨਹੀਂ ਕਮਾਉਣਾ। ਇੱਕ ਤਾਂ ਜਿਹੜੀ ਕੁਦਰਤੀ ਹਵਾ ਨੂੰ ਸ਼ੁੱਧ ਕਰਨਗੇ ਅਤੇ ਜਿਹੜੀਆਂ ਇਹਨਾਂ ਦੀਆਂ, ਕਿਉਂਕਿ ਡਾਕਟਰ ਸਾਹਿਬ ਖੁਦ ਇਸ ਚੀਜ਼ ਨਾਲ ਜੁੜੇ ਹੋਏ ਆ। ਅਸੀਂ ਤਾਂ plants ਲਾ ਦਿਆਂਗੇ, ਦੱਸ ਦਿਆਂਗੇ, ਪਰ ਜਿਹੜੀ ਇਹਨਾਂ ਦੇ ਗੁਣ ਆ, ਸਾਨੂੰ ਤਾਂ ਥੋੜ੍ਹੇ ਥੋੜ੍ਹੇ ਪਤਾ ਅਤੇ ਅਸੀਂ ਦਾਅਵਾ ਵੀ ਨਹੀਂ ਕਰਨਾ ਵੀ ਇਸ ਤਰ੍ਹਾਂ ਇਹ ਇਸ ਬਿਮਾਰੀ ਨੂੰ ਚੱਕਣਗੇ। ਇਹ ਡਾਕਟਰ ਸਾਹਿਬ ਹੈਗੇ, ਇਹ ਤੁਹਾਨੂੰ ਹੌਲੀ ਹੌਲੀ ਕਰਕੇ ਜਿਵੇਂ ਤਕਰੀਬਨ ਰੋਜ਼ ਇੱਕ ਅੱਧਾ ਬੂਟਾ ਕੋਈ 2-3 ਦਿਨ ਬਾਅਦ ਜਦੋਂ ਪੂਰੀ ਇਹਨਾਂ ਨੂੰ ਇਹਦੀ ਸਟੱਡੀ ਕਰ ਲੈਣਗੇ, ਇਹ ਖੁਦ ਇਹ ਜਾਣਕਾਰੀ ਦੇਣਗੇ। ਨਾਮ ਤੁਹਾਡੇ ਸਾਹਮਣੇ ਹੀ ਆ, ਸਾਰੇ ਬੂਟਿਆਂ ਦੇ ਆ ਜਾਣਗੇ ਅਤੇ ਇਹ ਹੌਲੀ ਹੌਲੀ ਸਾਰੇ ਬੂਟਿਆਂ ਦੀ ਜਾਣਕਾਰੀ ਦੇਣਗੇ ਕੀ ਇਹਨਾਂ ਦੇ ਫਾਇਦੇ ਆ। ਅਤੇ ਇੱਕ ਸੁਨੇਹਾ ਇਹ ਵੀ ਆ ਕਿ ਇਹ ਬੂਟੇ ਤਕਰੀਬਨ ਜੇ ਆਪਣੇ ਕੋਲੇ ਜਗ੍ਹਾ ਹੈ ਤਾਂ ਹਰ ਘਰ ਦੇ ਵਿੱਚ ਹੋਣੇ ਚਾਹੀਦੇ, ਕੋਈ ਬਾਹਲੇ ਕੋਸਟਲੀ ਮਿਹਨਤ ਨਾਲ ਤਿਆਰ ਹੋ ਜਾਂਦੇ ਆ।
ਅਤੇ ਇਹ ਆਪਾਂ ਨੂੰ ਹਰ ਘਰ ਨੂੰ ਇਹ ਲਾਉਣੇ ਚਾਹੀਦੇ ਆ, ਵਧਾਉਣੇ ਚਾਹੀਦੇ ਆ ਅਤੇ ਇਹਨਾਂ ਦੇ ਫਾਇਦੇ ਲੈਣੇ ਚਾਹੀਦੇ ਆ, ਕਿਉਂਕਿ ਜੇ ਆਪਾਂ ਵੀ ਪ੍ਰੋਡਕਟਸ ਹੀ ਯੂਜ਼ ਕਰੀ ਗਏ ਹਰ ਚੀਜ਼ ਵਾਸਤੇ, ਅਤੇ ਫਿਰ ਜਿਹੜਾ ਕਾਰਪੋਰੇਟ ਆ ਉਹ ਆਪਣੇ ਦੇ ਉੱਤੇ ਹਾਵੀ ਹੋਈ ਜਾਊਗਾ। ਅਤੇ ਮੌਕਾ ਹੁਣ ਇਹ ਵਧੀਆ ਹੈਗਾ ਵੀ ਜੇ ਕੁਦਰਤ ਦੇ ਨਾਲ ਜੁੜੀਏ, ਇਸ ਤਰ੍ਹਾਂ ਦੀ ਜਿਹੜੀ ਵੈਜੀਟੇਸ਼ਨ ਆਪਾਂ ਲਾਈਏ, ਜਿੱਥੇ ਖਾਲੀ ਥਾਂ ਲਾਈਏ ਅਤੇ ਸੰਭਾਲੀਏ। ਅਤੇ ਪਤਵੰਤੇ ਸੱਜਣ ਬਹੁਤ ਜੁੜਿਆ, ਮਨ ਬਹੁਤ ਖੁਸ਼ ਹੈ, ਮੌਸਮ ਵੀ ਸੁਹਾਵਣਾ, ਮੀਂਹ ਵੀ ਪਿਆ ਹੋਇਆ ਅਤੇ ਮਹੀਨਾ ਬਹੁਤ ਵਧੀਆ ਇਹ ਸਾਉਣ ਭਾਦੋਂ ਦਾ। ਇਸ ਤੋਂ ਬਾਅਦ ਜਦੋਂ ਆਪਾਂ ਬੂਟੇ ਲਾਵਾਂਗੇ, ਭਾਦੋਂ ਟਪਾ ਲਿਆ ਜੇ ਆਪਾਂ, ਫਿਰ ਆਪਣੇ ਬੂਟੇ ਕੋਈ ਲਾਉਣ ਦਾ ਜ਼ਿਆਦਾ ਫਾਇਦਾ ਨਹੀਂ ਹੋਊਗਾ ਆਪਾਂ ਨੂੰ। ਫਿਰ ਜਿਹੜੀ ਇਹਨਾਂ ਦੀ ਗਰੋਥ ਰੇਟ ਆ ਉਹ ਘੱਟ ਜਾਂਦੀ ਆ, ਸਲੀਪਿੰਗ ਮੰਥ ਸ਼ੁਰੂ ਹੋ ਜਾਂਦੇ ਆ। ਹੁਣ ਮੌਕਾ, ਜਗ੍ਹਾ ਤਿਆਰ ਕਰ ਲਓ ਅਤੇ ਬੂਟੇ ਲਾ ਦਿਓ। ਇਸ ਤੋਂ ਬਾਅਦ ਫਿਰ ਆਪਾਂ ਫਰਵਰੀ ਮਾਰਚ ਦੇ ਵਿੱਚ ਜਦੋਂ ਆ ਜਾਂਦਾ ਆਪਣਾ ਫੱਗਣ ਦਾ ਮਹੀਨਾ, ਉਦੋਂ ਆਪਾਂ ਬੂਟੇ ਲਾ ਸਕਦੇ ਹਾਂ। ਅਤੇ ਹੁਣ ਮੌਕਾ ਨਾ ਖੁੰਝਾਓ, ਜਿੰਨਾ ਵੀ ਕੋਸ਼ਿਸ਼ ਹੈਗੀ ਹੈ ਅਤੇ ਲਾਓ, ਅਤੇ ਓਨੇ ਲਾਓ ਜਿੰਨੇ ਆਪਾਂ ਚਲਾ ਸਕਦੇ ਹਾਂ। ਅਤੇ ਜਿੰਨੇ ਇੱਥੇ ਮਾਣਯੋਗ ਸ਼ਖਸੀਅਤਾਂ ਆਈਆਂ, ਸੱਜਣ ਆਏ ਆ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਪਰਿਵਾਰ ਵੱਲੋਂ ਵੀ ਅਤੇ ਬੀੜ ਸੁਸਾਇਟੀ ਵੱਲੋਂ ਵੀ। ਸੁਸਾਇਟੀ ਦਾ ਨਾਂ ਦੱਸਦੇ ਹਾਂ, ਬੀੜ ਸੁਸਾਇਟੀ ਆ। ਹਰਬਲ ਗਾਰਡਨ ਅਸੀਂ ਕਾਫੀ ਬਣਾਏ ਆ, ਨਾਲ ਪੰਛੀਆਂ ਦੇ ਲਈ ਵੀ ਤੁਸੀਂ ਦੇਖ ਰਹੇ ਹੋ ਬਸੇਰੇ ਆ, ਇਹ ਮਸਨੂਈ ਟਿਕਾਣੇ ਆ। ਇਹਨਾਂ ਵਿੱਚ ਵੀ ਹੁਣ ਤੱਕ ਅਸੀਂ ਦੇਖਿਆ ਵੀ 16 ਕੁ ਕਿਸਮ ਦੇ ਪੰਛੀ ਬਸੇਰਾ ਕਰ ਚੁੱਕੇ ਆ ਆਪਦਾ, ਸਮੇਂ-ਸਮੇਂ 'ਤੇ ਆਉਂਦੇ ਆ, ਚਲੇ ਜਾਂਦੇ ਆ। ਅਤੇ ਇਸ ਤਰ੍ਹਾਂ ਨਾਲ ਰੁੱਖਾਂ ਦੇ ਨਾਲ ਨਾਲ ਇਹ ਚੀਜ਼ਾਂ ਵੀ ਆਪਾਂ ਨੂੰ ਲਾਉਣੀਆਂ ਚਾਹੀਦੀਆਂ।
ਬਾਈ, ਵਿੱਚ ਦੇਖਿਆ ਤੁਸੀਂ ਜਿਵੇਂ ਲਸੂੜੀ ਆ, ਸੰਭਾਲੂ ਆ, ਇਹ ਪੁਰਾਣੇ ਬੂਟੇ ਨੇ ਆਮ ਜਿਹੜੇ ਹੈਗੇ ਸਾਡੇ ਖੜੇ ਹੁੰਦੇ ਸੀਗੇ ਇਹ ਆਮ ਪਿੰਡਾਂ ਦੇ ਵਿੱਚ, ਬਾੜਾਂ ਦੇ ਵਿੱਚ, ਹਨਾ, ਤੇ ਅਲੋਪ ਹੋ ਗਏ ਤੇ ਤੁਸੀਂ ਇਹਨਾਂ ਨੂੰ ਦੁਬਾਰੇ ਲੋਕਾਂ ਤੱਕ ਪਹੁੰਚਾ ਰਹੇ ਹੋ, ਕੀ ਇਹਨਾਂ ਦੇ ਗੁਣ ਕਿਹੜੇ ਨੇ?
ਬਿਲਕੁਲ। ਹੁਣ ਇੱਕ ਬੂਟੇ ਤੁਹਾਨੂੰ ਮੈਂ ਕਹਾਣੀ ਦੱਸ ਦਈਏ ਜੀ। ਸਾਡੇ ਕੋਈ ਮਿੱਤਰ ਸੀ, ਅਸ਼ਵਗੰਧਾ ਦਾ ਬੂਟਾ ਤੁਸੀਂ ਨਾਂ ਸੁਣਿਆ ਹੋਣਾ। ਅਸ਼ਵਗੰਧਾ ਤੋਂ ਮੈਂ ਤੁਹਾਨੂੰ ਗੱਲ ਯਾਦ ਆ ਗਈ ਮੈਨੂੰ। ਅਤੇ ਇਹ ਆਪਣੇ ਖੇਤਾਂ ਦਾ, ਵੱਟਾਂ ਦਾ, ਛੱਪੜਾਂ ਦਾ, ਗਲੀਆਂ ਦਾ ਬੂਟਾ, ਪੰਜਾਬੀ 'ਚ ਇਹਨੂੰ ਅਕਸਨ ਵੀ ਕਹਿ ਦਿੰਦੇ ਆ, ਆਮ ਹੀ ਖੜ੍ਹਾ ਹੁੰਦਾ। ਅਤੇ ਪਰ ਜਦੋਂ ਦਾ ਇਹਦਾ ਨਾਂ ਅਸ਼ਵਗੰਧਾ ਪਤਾ ਲੱਗਿਆ ਆਪਾਂ ਨੂੰ, ਉਦੋਂ ਦਾ ਇਹ ਬਹੁਤ ਜ਼ਿਆਦਾ ਵਪਾਰਕ ਬੂਟਾ ਬਣ ਗਿਆ। ਇਹ ਹੁਣ ਆਪਾਂ ਨੂੰ ਪਾਊਡਰ ਦੇ ਰੂਪ ਦੇ ਵਿੱਚ ਆਪਾਂ ਲੈ ਕੇ ਆਉਂਦੇ ਅਤੇ ਬੜੇ ਖੁਸ਼ ਹੁੰਦੇ ਹਾਂ ਵੀ ਅਸੀਂ ਤਾਂ ਯਾਰ ਅਸ਼ਵਗੰਧਾ ਦਾ ਚੂਰਨ ਖਾਂਦੇ ਹਾਂ 300-400 ਦੀ ਡੱਬੀ ਲਿਆ ਕੇ, ਅਤੇ ਆਪਾਂ ਨੂੰ ਬੜੀ ਤਾਕਤ ਮਿਲਦੀ ਆ ਉਦੋਂ ਇਹ ਸੋਚ ਕੇ ਡੱਬੀ। ਪਰ ਇਹ ਬੂਟਾ ਆਪਣਾ ਆਪਦਾ ਹੀ ਆ, ਆਪਦਾ ਮੀਨਸ ਵੀ ਕੁਦਰਤ ਨੇ ਖੁਦ ਬੀਜ ਖਿਲਾਰ ਕੇ ਆਪਣੇ ਇਲਾਕੇ ਨੂੰ ਇਹ ਬਖਸ਼ਿਸ਼ ਕੀਤੀ ਹੈ ਇਸ ਪਲਾਂਟ ਦੀ। ਅਤੇ ਇਹ ਬੂਟਾ ਆਪਾਂ ਨੂੰ ਲੈਣ ਵਾਸਤੇ ਕੋਈ ਮੇਰੇ ਇੱਕ ਮਿੱਤਰ ਸੀ, ਉਹ ਦੇਹਰਾਦੂਨ ਗਏ ਅਤੇ ਨਾਲ ਕੋਈ ਪਿੰਡ ਦਾ ਸੱਜਣ ਸੀ ਉਹਦੇ, ਉਹ ਕਹਿੰਦਾ ਯਾਰ ਇਹ ਬੂਟਾ ਤਾਂ ਆਪਣਾ ਦੇਖਿਆ ਹੋਇਆ ਬੂਟਾ ਪੱਕਾ, ਇਹ ਤੋਂ ਛੋਟਾ ਸੀ ਜਿਵੇਂ ਇਸ ਤਰ੍ਹਾਂ ਦਾ।
ਹਾਂਜੀ।
ਛੋਟੇ ਬੂਟੇ ਦੀ ਕਈ ਵਾਰੀ ਪੱਤੇ ਤੋਂ ਪਛਾਣ ਨਹੀਂ ਆਉਂਦੀ। ਅਤੇ ਨਹੀਂ ਕਹਿੰਦਾ ਇਹ ਬੂਟਾ ਆਪਣੇ ਕਿੱਥੋਂ ਹੋ ਜੂ ਅਸ਼ਵਗੰਧਾ, ਇਹ ਤਾਂ ਬਹੁਤ ਕੀਮਤੀ ਬੂਟਾ, ਜੜੀ ਬੂਟੀਆਂ ਬੜੀਆਂ ਜ਼ਬਰਦਸਤ ਹੈ।
ਤੇ ਉਹੀ ਗੱਲ ਜਦੋਂ ਆ ਕੇ ਉੱਥੇ ਲਾਇਆ ਤੇ ਸਾਲ ਕੁ ਬਾਅਦ ਵੱਡਾ ਹੋਇਆ, ਕਹਿੰਦੇ ਪਤੰਦਰਾ ਇਹ ਤਾਂ ਅਕਸਨ ਆ, ਇਹ ਤਾਂ ਲੈ ਤੈਨੂੰ ਮੈਂ ਦਿਖਾਉਣਾ ਆਪਣੇ ਛੱਪੜਾਂ 'ਤੇ ਕਿੰਨੀ ਖੜ੍ਹੀ ਆ। ਤੇ ਇਸ ਤਰ੍ਹਾਂ ਨਾਲ ਨਾ ਕਈ ਵਾਰੀ ਜਦੋਂ ਆਪਾਂ ਹੋਰ ਵੀ ਬਹੁਤ ਬੂਟੇ ਆ, ਜਿਵੇਂ ਆਪਣੇ ਖੇਤਾਂ 'ਚੋਂ ਆਪਾਂ ਤਾਂ ਕੱਢ ਕੱਢ ਸੁੱਟਦੇ ਹਾਂ, ਜਿਹਨੂੰ ਆਪਣੀ ਇੱਟ ਸੈੱਟ ਆ, ਉਹ ਹੁਣ ਜਦੋਂ ਪੁਨਰਵਾ ਪੁਨਰਵਾ ਕਹਿ ਕੇ ਉਹ ਵਿਕਦੀ ਆ ਤੇ ਉਹ ਫਿਰ ਬਹੁਤ ਮਹਿੰਗੀ ਹੋ ਕੇ ਵਿਕਦੀ ਆ। ਤੇ ਥੋੜ੍ਹੀ ਜਿਹੀ ਨਾ ਬਈ ਆਪਾਂ ਨੂੰ ਜਾਣਕਾਰੀ ਹਰ ਇੱਕ ਇਹਦੀ ਰੱਖਣੀ ਚਾਹੀਦੀ ਆ, ਬਈ ਇਹਦਾ ਕੋਸ਼ਿਸ਼ ਕਰਨੀ ਚਾਹੀਦੀ ਆ ਬਈ ਬੋਟੈਨੀਕਲ ਨਾਮ ਕੀ ਆ, ਅੰਗਰੇਜ਼ੀ ਦੇ ਵਿੱਚ ਇਹਨੂੰ ਕੀ ਕਹਿੰਦੇ ਆ, ਹੋਰ ਭਾਸ਼ਾਵਾਂ 'ਚ ਕੀ ਕਹਿੰਦੇ ਆ, ਕਿਉਂਕਿ ਥੋੜ੍ਹੀ ਜਿਹੀ ਤਰਾਸਦੀ ਆ ਵੀ ਪੰਜਾਬੀ ਦੇ ਵਿੱਚ ਨਾ ਆਪਣੀ ਤਰੱਕੀ ਨਹੀਂ ਕਰ ਸਕੇ ਆਪਾਂ ਟੈਕਨੀਕਲੀ। ਪੰਜਾਬੀ ਦੇ ਵਿੱਚ ਵੀ ਆਪਣੇ ਜਿਹੜੇ ਦੇਸੀ ਨਾਮ ਆ ਨਾ, ਉਦੋਂ ਉਹ ਜੋ ਆਪਾਂ ਸਰਚ ਕਰਨੇ ਹੋਣ ਤੇ ਉਦੋਂ ਗੁਣ ਵੀ ਨਹੀਂ ਸਾਹਮਣੇ ਆਉਂਦੇ ਇਹਨਾਂ ਦੇ, ਤੇ ਨਾ ਹੀ ਇਹਨਾਂ ਨੂੰ ਪਤਾ ਲੱਗਦਾ ਵੀ ਫਾਇਦਾ ਕੀ ਹੈ ਇਹਨਾਂ ਦਾ। ਹਾਂ, ਜਦੋਂ ਆਪਾਂ ਇੰਗਲਿਸ਼ ਦੇ ਵਿੱਚ ਇਹੀ plants ਦਾ ਨਾਂ ਆਪਾਂ ਨੂੰ ਪਤਾ ਹੋਊਗਾ ਜਾਂ ਹਿੰਦੀ 'ਚ ਵੀ ਲਾ ਲਓ ਤੁਸੀਂ ਪਤਾ ਹੋਊਗਾ, ਤੇ ਫਿਰ ਆਪਾਂ ਨੂੰ ਜਿਹੜਾ ਸਰਚ ਇੰਜਣ ਹੈਗੇ ਇੰਟਰਨੈਟ ਦੇ ਤਾਂ ਬਹੁਤ ਕੁਛ ਦੱਸ ਦਿੰਦੇ ਆ ਇਹਨਾਂ ਬਾਰੇ। ਤਾਂ ਹੁਣ ਜਿਵੇਂ ਸਾਹਮਣੇ ਆ ਰੌਕੀ ਵੀਰ ਕੇ, ਜਦੋਂ ਅਸੀਂ ਐਂਟਰ ਹੋਏ ਆ ਘਰ ਦੇ ਸਾਹਮਣੇ ਤਾਂ ਬਹੁਤ ਵੱਡਾ ਦਰਖਤ ਖੜ੍ਹਾ ਹੈਗਾ ਸੰਭਾਲੂ ਦਾ, ਹੈ ਤਾਂ ਮੀਡੀਅਮ ਸਾਈਜ਼ ਟਰੀ, ਪਰ ਉਹ ਆਪਦਾ ਪੂਰਾ ਹੁਣ ਵੱਡੀ ਉਮਰ ਦੇ ਵਿੱਚ ਆਪਦਾ ਪੂਰਾ ਵੱਧ ਫੁੱਲ ਚੁੱਕਿਆ ਉਹ। ਤੇ ਦੇਖ ਕੇ ਬੜਾ ਮਨ ਖੁਸ਼ ਹੋਇਆ ਵੀ ਇਹਨਾਂ ਨੇ ਜਿਹੜਾ ਇਹ ਪੁਰਾਤਨ ਸੰਭਾਲੂ ਦਾ ਜਿਹੜਾ ਦਰਖਤ ਆ ਉਹ ਸੰਭਾਲ ਲਿਆ ਹੈ ਨਾ, ਬਚਾ ਲਿਆ। ਤੇ ਖੁਸ਼ਬੂ ਬੜੀ ਵਧੀਆ ਹੁੰਦੀ ਆ ਉਹਦੇ, ਨੀਲੇ ਨੀਲੇ ਫੁੱਲ ਆਉਂਦੇ ਆ ਤੇ ਖੁਸ਼ਬੂ ਦੂਰ ਤੱਕ ਜਾਂਦੀ ਆ ਉਹਦੀ, ਤੇ ਫਾਇਦੇ ਵੀ ਬੜੇ ਆ। ਹੁਣ ਕਹਿ ਦਿੰਦੇ ਕੈਂਸਰ ਤੱਕ ਫਾਇਦਾ, ਪਰ ਮੈਂ ਜਿਹੜਾ ਇਹ ਦਾਅਵਾ ਨਹੀਂ ਕਰਦਾ, ਕਿਉਂਕਿ ਆਪਣੀ ਜਿਹੜੀ ਫੀਲਡ ਹੈਗੀ ਆ ਬੂਟੇ ਲਾਉਣਾ, ਅਸੀਂ ਇਲਾਜ ਨਹੀਂ ਕਦੇ ਵੀ ਦੱਸਦੇ ਵੀ ਆਹ ਤੂੰ ਖਾ ਲਾ ਯਾਰ ਤੇਰਾ ਇਲਾਜ ਹੋ ਜੂ। ਇਹ ਕੰਮ ਹੈਗਾ ਆਯੁਰਵੇਦ ਡਾਕਟਰ ਦਾ ਦੱਸਣਾ। ਉਹ ਤੋਂ ਵੀ ਮੈਂ ਦੱਸਿਆ ਵੀ ਜਿਹੜੇ ਡਾਕਟਰ ਸਾਹਿਬ ਆ ਹੌਲੀ ਹੌਲੀ ਜਿਵੇਂ ਮਰਜ਼ੀ ਤੁਸੀਂ ਇਹਨਾਂ ਤੋਂ ਪੁੱਛ ਲਿਓ, ਅਸੀਂ ਮਤਲਬ ਕਿ ਐਨ ਦਵਾਈ ਨਹੀਂ ਦੱਸਣੀ ਬਈ ਇੰਨੀ ਮਾਤਰਾ 'ਚ ਤੁਸੀਂ ਲੈ ਲਿਓ ਤੇ ਫਾਇਦੇ ਹੋ ਜਾਣਗੇ। ਇਹ ਫਿਰ ਆਪਾਂ ਥੋੜ੍ਹਾ ਜਿਹਾ ਨਾ ਉਹ ਗੁੰਮਰਾਹ ਕਰਨ ਜਿਹਾ ਹੋ ਜਾਂਦਾ ਕਿਸੇ ਨੂੰ ਦੱਸਣਾ। ਹਾਂ, ਫਾਇਦੇ ਜ਼ਰੂਰ ਹੈਗੇ ਇਹਨਾਂ ਦੇ, ਕਿੰਨੇ ਫਾਇਦੇ ਆ ਉਹ ਆਪੇ ਤੁਹਾਨੂੰ ਡਾਕਟਰ ਸਾਹਿਬ ਹੈਗੇ ਆਪਣੇ ਨਾਲ ਹੁਣ, ਤੇ ਉਹ ਸਾਰੇ ਬੂਟੇ ਦੇਖੋ ਨਾਲ ਹੈਗੇ ਇਹਨਾਂ ਦੇ, ਲੱਗ ਵੀ ਜਾਣੇ, ਆਪਦੀ ਨਿੱਜੀ ਜਗ੍ਹਾ 'ਚ ਲੱਗਣੇ ਆ ਤੇ ਫਾਇਦਾ ਹੋ ਜਾਊਗਾ। ਹੁਣ ਇਹ ਦੱਸਿਆ ਕਰਨਗੇ ਆਪਾਂ ਨੂੰ ਵੀ ਕੀ ਕੀ ਇਹਨਾਂ ਦੇ ਬੈਨੀਫਿਟਸ। ਧੰਨਵਾਦ ਜੀ।
ਬਹੁਤ ਬਹੁਤ।
ਹਾਂਜੀ, ਇਹ ਵੀ ਸਾਡੇ ਪੜਦਾਦਾ ਜੀ ਸਰਦਾਰ ਬਚਨ ਸਿੰਘ ਜੀ, ਬੜੀ ਰੱਬੀ ਰੂਹ ਸੀਗੇ ਉਹ। ਭਜਨ ਬੰਦਗੀ 'ਚ ਉਹਨਾਂ ਨੇ ਹਮੇਸ਼ਾ ਰਿਹਾ ਤੇ ਡਾਕਟਰ ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਸੀਗਾ ਤੇ ਇਹਨਾਂ ਦੀਆਂ ਬੜੀਆਂ ਮਿੱਠੀਆਂ ਯਾਦਾਂ ਨੇ ਉਹਨਾਂ ਨਾਲ। ਤੇ ਜਦੋਂ ਉਹ ਵਿਛੜੇ ਸੀ, ਇਹ ਕਾਫੀ ਟਾਈਮ ਇਹਨਾਂ ਦੇ ਮਨ ਦੇ ਵਿੱਚੋਂ ਵੈਰਾਗ ਨਹੀਂ ਸੀਗਾ। ਤਾਂ ਮੈਨੂੰ ਲੱਗਿਆ ਕਿ ਉਹਨਾਂ ਦੀ ਜਿਹੜੀ 25 ਅਗਸਤ ਨੂੰ ਬਰਸੀ ਹੁੰਦੀ ਆ, ਤਾਂ ਮੈਨੂੰ ਲੱਗਿਆ ਕਿ ਜੇ ਅਸੀਂ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਸੇ ਤਰ੍ਹਾਂ ਆਪਣੇ ਜਿਹੜਾ ਹੈਗਾ ਪਿਛੋਕੜ ਆ ਉਹਨੂੰ ਨਾਲ ਲੈ ਕੇ ਚੱਲਣਗੀਆਂ, ਆਪਣੇ ਇਤਿਹਾਸ ਨੂੰ ਨਾਲ ਲੈ ਕੇ ਚੱਲਣਗੀਆਂ। ਜੇ ਅਸੀਂ ਇੱਕ ਐਗਜ਼ਾਮਪਲ ਸੈੱਟ ਕਰਾਂਗੇ ਤਾਂ ਸਾਡੇ ਬੱਚੇ ਉਹਨੂੰ ਫੋਲੋ ਕਰਨਗੇ। ਇਸੇ ਕਰਕੇ ਬਾਕੀ ਉਹਨਾਂ ਬਾਰੇ ਬਾਪੂ ਜੀ ਕੀ ਕੰਮ ਕਰਦੇ ਸੀ, ਕਿਸ ਉਹ ਸਰਵਿਸ ਦੇ ਵਿੱਚ ਸੀ, ਡਾਕਟਰ ਸਾਹਿਬ ਦੱਸਣਗੇ ਤੁਹਾਨੂੰ।
ਅੱਜ ਕਿਹੜੀ ਸੰਸਥਾ ਵੱਲੋਂ ਇਹ ਆਏ ਨੇ ਜਿਹੜੇ ਬੂਟੇ ਲਗਾਉਣ ਦੇ ਲਈ, ਉਹ ਵੀ ਦੱਸ ਦਿਓ।
ਹਾਂਜੀ, ਬੀੜ ਸੁਸਾਇਟੀ ਜਿਹੜੀ ਹੈ ਫਰੀਦਕੋਟ, ਇਹ ਪੰਛੀਆਂ ਲਈ ਆਲ੍ਹਣੇ ਤੇ ਮੈਡੀਸਨਲ plants ਤੇ ਸ਼ਾਨਦਾਰ ਫਲਦਾਰ, ਜਿੱਥੇ ਇਹਨਾਂ ਨੂੰ ਧਰਤੀ ਮਿਲਦੀ ਆ ਇਹ ਰੁੱਖ ਲਾਉਂਦੇ ਨੇ, ਪਾਲਦੇ ਨੇ, ਵੱਡੇ ਕਰਦੇ ਨੇ ਤੇ ਬਹੁਤ ਵੱਡੀ ਸੇਵਾ ਕਰਦੇ ਨੇ।
ਟੀਮ ਦੀ ਇੰਟਰੋਡਕਸ਼ਨ ਕਰ ਦਿਓ ਹਨਾ ਜੀ।
ਹਾਂਜੀ, ਮੈਂ ਦੱਸ ਰਹੀ ਸੀ ਕਿ ਜਿਹੜੇ ਮੈਡੀਸਨਲ plants ਲਾਉਣ ਦਾ ਵਿਚਾਰ ਇਸ ਤਰ੍ਹਾਂ ਬਣਿਆ ਕਿ ਸਾਡੇ ਘਰ ਦੇ ਵਿੱਚ ਮੈਂ ਹਮੇਸ਼ਾ ਕਹਿੰਦੀ ਰਹਿੰਦੀ ਹਾਂ ਕਿ ਤੁਸੀਂ ਰਸੋਈ ਨੂੰ ਅਮੀਰ ਕਰੋ। ਮਤਲਬ ਜਿੱਥੋਂ ਅਸੀਂ ਉਹਨਾਂ ਨੂੰ ਸਾਰੇ ਬਨਾਵਟੀ ਚੀਜ਼ਾਂ ਬਾਹਰ ਕਢਵਾ ਰਹੇ ਹਾਂ, ਇੰਡਸਟਰੀਅਲ ਫੂਡ ਜਿਹੜਾ ਹੈਗਾ ਉਹਨੂੰ ਕਹਿੰਦੇ ਵੀ ਬਾਹਰ ਕੱਢ ਦਿਓ, ਮਾਰਕੀਟ ਤੋਂ ਤਿਆਰ ਹੋ ਕੇ ਕੋਈ ਵੀ ਚੀਜ਼ ਆਉਂਦੀ ਆ, ਲਿਫਾਫਾ ਬੰਦ, ਡੱਬਾ ਬੰਦ, ਫਰੋਜ਼ਨ ਜਿਹੜਾ ਭੋਜਨ ਆ ਉਹ ਤੁਸੀਂ ਨਹੀਂ ਖਾਣਾ ਜੇ ਤੁਸੀਂ ਸਿਹਤਮੰਦ ਰਹਿਣਾ। ਅਸੀਂ ਉੱਥੇ ਚੀਨੀ ਨੂੰ ਰਿਪਲੇਸ ਕਰਾਇਆ, ਉੱਥੇ ਅਸੀਂ ਨਮਕ ਜਿਹੜਾ ਹੈਗਾ ਟਾਟਾ ਸਾਲਟ ਦੀ ਜਗ੍ਹਾ 'ਤੇ ਅਸੀਂ ਦੇਸੀ ਸੇਂਧਾ ਨਮਕ ਅਤੇ ਕਾਲਾ ਨਮਕ, ਹੋਰ ਕਈ ਤਰ੍ਹਾਂ ਦੇ ਨਮਕ ਉੱਥੇ ਲੈ ਕੇ ਆਉਂਦੇ ਆ। ਆਟਿਆਂ ਨੂੰ ਵੀ ਅਸੀਂ ਉਹਦੇ ਵਿੱਚ ਵੀ ਬੜੀ ਡਿਸਕ੍ਰਿਪਸ਼ਨ ਦੱਸੀ ਆ ਕਿ ਆਟੇ ਕਿਹੜੇ ਲੈ ਕੇ ਆਉਣੇ ਆ, ਅਤੇ ਉਸ ਤੋਂ ਇਲਾਵਾ ਦੇਸੀ ਘਿਓ ਨੂੰ ਵਾਪਸ ਸਥਾਪਿਤ ਕੀਤਾ ਗਿਆ ਰਸੋਈ ਦੇ ਵਿੱਚ, ਅਤੇ ਅਸੀਂ ਨਾਲ ਨਾਲ ਸਰ੍ਹੋਂ ਦਾ ਤੇਲ ਜਾਂ ਨਾਰੀਅਲ ਦਾ ਤੇਲ, ਜੈਤੂਨ ਦਾ ਤੇਲ, ਮੂੰਗਫਲੀ, ਇਸ ਤਰ੍ਹਾਂ ਦੇ ਅਲੱਗ-ਅਲੱਗ ਤੇਲਾਂ ਦੀ ਅਸੀਂ ਇੰਪੋਰਟੈਂਸ ਦੱਸਦੇ ਰਹੀਦਾ ਕਿ ਰਿਫਾਈਨਡ ਤੇਲ ਨਹੀਂ ਅਸੀਂ ਵਰਤਣਾ, ਰਿਫਾਈਨਡ ਅਸੀਂ ਘਿਓ ਨਹੀਂ ਵਰਤਣਾ। ਅਤੇ ਹੁਣ ਮੈਨੂੰ ਲੱਗਿਆ ਸੀਗਾ ਕਿ ਹਾਂ ਅਸੀਂ ਜੇ ਹੁਣ ਕੋਈ ਘਰ ਦੇ ਵਿੱਚ ਬਿਮਾਰ ਆ ਤਾਂ ਫਿਰ ਸਾਡੇ ਕੋਲ ਉਹਦਾ ਇਲਾਜ ਵੀ ਤੁਹਾਡਾ ਹੋਸਪਿਟਲ ਬਣ ਜਾਵੇ ਤੁਹਾਡੀ ਰਸੋਈ। ਤਾਂ ਜੇ ਅਸੀਂ ਰਸੋਈ ਨੂੰ ਹੋਸਪਿਟਲ ਬਣਾਉਣਾ ਤਾਂ ਉਹਦੇ ਵਾਸਤੇ ਸਾਨੂੰ ਇਹ ਸਾਰੇ ਮੈਡੀਸਨਲ ਪਲਾਂਟ ਸਾਡੇ ਘਰ 'ਚ ਹੋਣੇ ਚਾਹੀਦੇ ਆ। ਅਤੇ ਜਿਵੇਂ ਗੁਰਪ੍ਰੀਤ ਜੀ ਨੇ ਕਿਹਾ ਕਿ ਅਸੀਂ ਟਾਈਮ ਨਾਲ ਤੁਹਾਨੂੰ ਸਾਰੇ ਹੀ ਮੈਡੀਸਨਲ plants ਦੀ ਕੀ ਪ੍ਰੋਪਰਟੀਜ਼ ਨੇ, ਤੁਹਾਡੀ ਹੈਲਥ ਦੇ ਵਿੱਚ ਕੀ ਬੈਨੀਫਿਟਸ ਨੇ, ਉਹ ਸਾਰੇ ਦੱਸਦੇ ਰਵਾਂਗੇ। ਹੁਣ ਤਾਂ ਇਸ ਦੇ ਲਈ ਆਪਾਂ ਅਲੱਗ ਸਬਜੈਕਟ, ਮਤਲਬ ਇੱਕ ਇੱਕ ਵੀਡੀਓ ਹੈ ਨਾ ਹਰ ਪਲਾਂਟ ਦੇ ਉੱਤੇ ਕਰਨੀ ਪੈਣੀ ਆ। ਅਤੇ ਇਸ ਤਰ੍ਹਾਂ ਮਤਲਬ ਇਹ ਤੁਹਾਡੇ ਜਿਵੇਂ ਰਸੋਈ ਜਿਹੜੀ ਸਿਹਤਮੰਦ ਤਾਂ ਹੋਊਗੀ ਜੇ ਤੁਹਾਡੇ ਘਰ ਦੇ ਵਿੱਚ ਨਾਲ ਨਾਲ harbal ਗਾਰਡਨ ਵੀ ਹੋਊਗਾ। ਅਤੇ ਇਸੇ ਸੋਚ ਦੇ ਨਾਲ, ਕਿਉਂਕਿ ਇਹ ਤਾਂ ਹੱਥੀਂ ਕਾਰਜ, ਕਹਿਣੀ ਅਤੇ ਕਥਨੀ ਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ ਇਨਸਾਨ ਦਾ, ਤਾਂ ਇਹ ਸਾਰੀ ਜਿਹੜੀ ਟੀਮ ਆ ਇਹ ਇਸ ਤਰ੍ਹਾਂ ਦੀ ਆ ਕਿ ਕੋਈ ਵੀ ਬਨਾਵਟੀ ਕੰਮ ਨਹੀਂ ਕਰਦੇ, ਸੋਸ਼ਲ ਮੀਡੀਆ 'ਤੇ ਪੋਸਟਾਂ ਐਵੇਂ ਨਹੀਂ ਪਾਉਂਦੇ ਕਿ ਸਿਰਫ ਲੋਕਾਂ ਤੋਂ ਵਿਊ ਲੈਣੇ ਆ। ਇਹਨਾਂ ਨੇ ਰਿਐਲਿਟੀ ਦੇ ਵਿੱਚ ਉੱਥੇ ਵੀੜ ਸਥਾਪਿਤ ਕੀਤੀ ਆ, ਮਤਲਬ ਉੱਥੇ ਇਹਨਾਂ ਨੇ ਦੁਰਲੱਭ ਜਿਹੜੇ ਪਲਾਂਟ ਸੀ ਉਹਨਾਂ ਨੂੰ ਦੁਬਾਰਾ ਸੁਰਜੀਤ ਕੀਤਾ। ਅਤੇ ਮੈਂ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਜਾ ਕੇ ਵੀ ਆਈ ਸੀ। ਇਹਨਾਂ ਨੇ ਪੰਜਾਬੀ ਭਾਸ਼ਾ ਨੂੰ ਵੀ ਬਹੁਤ ਪਿਆਰ ਕਰਦੇ ਨੇ, ਮਾਂ ਬੋਲੀ ਨੂੰ। ਤਾਂ ਇਹਨਾਂ ਨੇ ਉੱਥੇ ਜਿਹੜਾ ਹੈਗਾ ਇੱਕ ਬੜਾ ਸੋਹਣਾ ਜਿਹੜਾ ਸੀਗਾ ਹਾਂ ਚੌਂਕ ਬਣਾਇਆ ਸੀ, ਪੰਜਾਬੀ ਚੌਂਕ, ਅਤੇ ਉੱਥੋਂ ਵੀ ਬੜਾ ਵੱਡਾ ਮੈਸੇਜ ਸਾਰੇ ਪੰਜਾਬ 'ਚ ਗਿਆ ਸੀ, ਉਸ ਦੇ ਜ਼ਰੀਏ ਪੂਰੀ ਦੁਨੀਆ 'ਚ ਗਿਆ, ਬਲਕਿ ਬਹੁਤ ਸਾਰੇ ਲੋਕਾਂ ਨੇ ਦੇਖ ਕੇ ਹੋਰ ਬਣਾਇਆ, ਊੜੇ ਆੜੇ ਨੂੰ ਸਿੱਖਿਆ। ਤਾਂ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਅੱਜ ਇਹ ਦਿਨ ਸਾਡੀ ਜ਼ਿੰਦਗੀ 'ਚ ਆਇਆ ਕਿ ਇਹ ਸਾਰੇ ਜਿਹੜੇ ਇੰਨੇ ਮਤਲਬ ਹੀਰੇ ਲੋਕ ਨੇ ਸਾਡੇ ਪੰਜਾਬ ਦੇ, ਸਾਡੇ ਘਰ ਆਏ ਨੇ ਤੇ ਸਾਰੇ ਸਾਡੇ ਨਾਲ ਬਹੁਤ ਟਾਈਮ ਤੋਂ ਜੁੜ ਕੇ ਅਸੀਂ ਸਾਰੇ ਕੰਮ ਕਰ ਰਹੇ ਹਾਂ, ਤੇ ਇੱਕ ਦਿਨ ਬਣਾਵਾਂਗੇ ਅਸੀਂ ਜ਼ਰੂਰ ਨਵਾਂ ਨਰੋਆ ਪੰਜਾਬ।
ਹਾਂਜੀ ਬਾਈ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਇੱਕ ਨਿਵੇਕਲਾ ਉਪਰਾਲਾ ਕੀਤਾ ਤੁਸੀਂ ਨੇ harbal ਜੰਗਲ ਲਾਉਣ ਦਾ?
ਅੱਜ ਸਾਡੇ ਮੇਰੇ ਬਹੁਤ ਪਿਆਰੇ ਬਾਬਾ ਜੀ ਦੀ ਬਰਸੀ ਦਾ ਦਿਨ ਹੈ ਜੀ, 25 ਅਗਸਤ, ਸਰਦਾਰ ਬਚਨ ਸਿੰਘ ਢੀਂਡਸਾ। ਸ਼ਾਇਦ ਮੈਂ ਬਹੁਤ ਵਾਰੀ ਸੋਚਦਾ ਹੁੰਦਾ ਜੀ, ਜਿੰਨਾ ਵੀ ਕੁਛ ਅੱਜ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਨੇ, ਉਹ ਦਰਵੇਸ਼ ਰੂਹ ਸੀਗੀ।
10-10 12-12 ਪਾਠ ਉਹਨਾਂ ਨੇ ਸੁਖਮਨੀ ਸਾਹਿਬ ਦੇ ਕਰੀ ਜਾਣੇ ਅਤੇ ਕੀਰਤਨ ਦੀ ਵੀ ਪੁਰਾਤਨ ਪਰੰਪਰਾ 'ਚ ਆਉਂਦੇ ਪਿੰਡ 'ਚ, ਜਿੰਨੇ ਹੁਣ ਕੀਰਤਨ ਕਰਦੇ ਨੇ ਜੀ, ਬਾਬਾ ਜੀ ਮੇਰੇ ਕਰਦੇ ਹੁੰਦੇ ਸੀ। ਉਦੋਂ ਮਾਈਕ ਨਹੀਂ ਸੀ ਹੁੰਦੇ, ਹੁਣ ਤਾਂ ਬੜੇ ਬੜੇ ਸਪੀਕਰਾਂ 'ਚ ਲਾ ਕੇ ਕਰਦੇ ਨੇ। ਬੜੇ ਗੁਰੂ ਬਾਣੀ ਨਾਲ ਜੁੜੇ ਹੋਏ, ਬਹੁਤ ਹੀ ਨਿਮਰ ਸੁਭਾਅ ਦੇ। ਉਹਨਾਂ ਨੇ ਛੋਟੇ ਬੱਚਿਆਂ ਨੂੰ ਵੀ ਪਹਿਲਾਂ ਫਤਿਹ ਬੁਲਾਉਣੀ ਅਤੇ ਹਮੇਸ਼ਾ ਹੀ ਗੁਰੂ ਦੀ ਗੱਲ ਕਰਨੀ। ਸਾਨੂੰ ਨਿੱਕੇ ਹੁੰਦਿਆਂ ਨੂੰ ਉਹਨਾਂ ਨੇ ਜੇ ਢਾਡੀ ਲੱਗੇ ਹੁੰਦੇ ਜੀ ਤਾਂ ਉਹਨਾਂ ਨੇ ਪੈਸੇ ਜੇਬ 'ਚ ਉਦੋਂ 2 ਰੁਪਏ, 5 ਰੁਪਏ, 10 ਰੁਪਏ ਹੁੰਦੇ ਸੀਗੇ ਵੀ ਜਾ ਕੇ ਦੇ ਕੇ ਆਓ, ਗੁਰੂ ਦਾ ਜਸ ਗਾਉਂਦੇ ਨੇ ਇਹ। ਅੱਜ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੋਈ ਆ, ਜਿਨ੍ਹਾਂ ਨੇ ਸਿੱਖ ਜਗਤ ਦਾ ਪਹਿਲਾ ਬੋਟੈਨੀਕਲ ਗਾਰਡਨ ਜਿਹੜਾ ਸੀਗਾ, ਹਰਬਲ ਗਾਰਡਨ ਜਿਹਨੂੰ ਆਪਾਂ ਕਹਿੰਦੇ ਹਾਂ ਹੁਣ, ਉਹ ਕੀਰਤਪੁਰ ਸਾਹਿਬ ਵਿਖੇ ਬੜਾ ਦਵਾਖਾਨਾ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਬਖਸ਼ਿਆ ਸੀਗਾ। ਉਹ ਸਮੇਂ ਨਾਲ ਅਲੋਪ ਹੋ ਗਿਆ, ਸ਼ਾਇਦ ਹੁਣ ਦੁਬਾਰਾ ਵੀ ਉਪਰਾਲਾ ਕੀਤਾ ਗੁਰਪ੍ਰੀਤ ਜੀ ਉਹਦਾ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਜੀ।
ਅਤੇ ਇਹ ਹੈਗੀਆਂ ਸਾਡੇ, ਜਿਵੇਂ ਗੁਰਪ੍ਰੀਤ ਜੀ ਨੇ ਦੱਸਿਆ, ਸਾਨੂੰ ਤਾਂ ਉਹ ਦੱਸ ਕੇ ਗਏ ਨੇ ਹਰ ਚੀਜ਼, ਜੇ ਗੁਰਬਾਣੀ ਬਾਰੇ ਦੱਸ ਕੇ ਗਏ ਨੇ, ਜੀਵਨ ਜਾਂਚ ਬਾਰੇ ਦੱਸ ਕੇ ਗਏ ਨੇ, ਬਨਸਪਤੀ ਬਾਰੇ ਵੀ ਦੱਸ ਕੇ ਗਏ ਨੇ, ਪਰ ਆਪਾਂ ਛੱਡ ਕੇ ਭੁੱਲ ਗਏ, ਹੈ ਨਾ।
ਇਹ ਤਾਂ ਬਹੁਤ।
ਇਹ ਸ਼ਾਇਦ ਅੱਜ ਇਤਿਹਾਸ ਦੀਆਂ ਚੀਜ਼ਾਂ ਬਹੁਤ ਘੱਟ ਬੱਚਿਆਂ ਨੂੰ ਪਤਾ, ਕਿਸੇ ਨੇ ਪੜ੍ਹੀਆਂ ਨਹੀਂ ਹੈਗੀਆਂ। ਤਾਂ ਉਹਨਾਂ ਦੀ ਬਖਸ਼ਿਸ਼ ਮੈਂ ਸਮਝਦਾ ਵੀ ਇਸ ਦਿਨ 'ਤੇ ਇੱਕ ਬਹਾਨਾ ਹੁੰਦਾ ਅਤੇ ਜਿਹੜਾ ਉਹਨਾਂ ਦਾ ਸੰਕਲਪ ਹੁੰਦਾ ਬਜ਼ੁਰਗਾਂ ਦਾ, ਗੁਰੂਆਂ ਦਾ, ਉਹ ਕਿਤੇ ਨਾ ਕਿਤੇ ਫੇਰ ਪੁੰਗਰਦਾ। ਅਤੇ ਬਹੁਤ ਧੰਨਵਾਦ ਕਰਦਾ ਮੈਂ ਬੀੜ ਸੁਸਾਇਟੀ ਫਰੀਦਕੋਟ ਦਾ, ਰੈਂਬੋ ਬਰਾੜ ਵੀਰ ਜੀ ਦਾ, ਗੁਰਪ੍ਰੀਤ ਜੀ ਦਾ, ਜਸਪਿੰਦਰ ਬਰਾੜ ਜੀ ਦਾ ਅਤੇ ਉਚੇਚੇ ਤੌਰ 'ਤੇ ਹੈਪੀ ਵੀਰਾ ਅਨੰਦਪੁਰ ਸਾਹਿਬ ਤੋਂ, ਬਹੁਤ ਹੀ ਪਿਆਰ ਵਾਲੇ ਗੁਰੂ ਦੇ ਸਿੰਘ ਨੇ ਇਹ। ਅਤੇ ਇਹਨਾਂ ਨੂੰ ਇੰਨਾ ਚਾਅ ਹੁੰਦਾ ਜੀ ਵਾਤਾਵਰਨ ਦੀ ਸਾਂਭ ਸੰਭਾਲ ਅਤੇ ਪਲਾਂਟੇਸ਼ਨ ਦਾ ਬਹੁਤ ਇਹਨਾਂ ਦਾ। ਮੈਂ ਜਿੰਨੀ ਵੀ ਸੰਗਤ ਹੋਰ ਆਈ ਹੈ, ਹਰਪ੍ਰੀਤ ਮਾਨ ਭੈਣ ਆਈ ਹੈ, ਇਹ ਬਹੁਤ ਐਮ ਫਾਰਮੇਸੀ ਕਰਕੇ ਇਹਨਾਂ ਨੇ ਕੋਈ ਜੋਬ ਨਹੀਂ ਕੀਤੀ ਅਤੇ ਇਹ harbal ਆਪਣੇ ਔਰਗੈਨਿਕ ਖੇਤੀ ਨੂੰ ਇਹਨਾਂ ਨੇ ਤਰਜੀਹ ਦਿੱਤੀ ਹੈ। ਅਤੇ ਇੱਧਰੋਂ ਭੈਣ ਇਹ ਵੀ ਇਹਨਾਂ ਦੇ ਨਾਲ ਜੁੜੇ ਹੋਏ ਨੇ। ਸਾਰੇ ਬਹੁਤ ਸੋਹਣਾ ਉਪਰਾਲਾ ਕਰ ਰਹੇ ਨੇ ਦੁਬਾਰਾ ਪੰਜਾਬ ਨੂੰ ਸੁਰਜੀਤ ਕਰਨ ਦਾ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਵਿਹੜੇ 'ਚ ਆਉਣ 'ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।